ਤੇ ਪੂਰੀ ਏਦਾਂ ਵਾਟ ਮਤਲਬ ਮੇਰੇ ਤੇ ਚੂਪੇ ਮਰਾਉਂਦਾ ਹੀ ਗਿਆ ਤੇ ਮੇਰੇ ਨਾ ਚਿੱਤੜਾਂ ਦੇ ਨਾਲ ਹੀ ਖੇਡਦਾ ਗਿਆ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਮੇਰਾ ਯਾਰ ਆ, ਮੈਂ ਯਾਰ ਨੂੰ ਖੁਸ਼ ਕਰਨ ਆਈ ਆਂ ਅੱਜ ਪੂਰੀ ਰਾਤ। ਤੇ ਏਦਾਂ ਹੀ ਕਰਦੇ ਕਰਦੇ ਤਾਂ ਹੁਣ ਕਹਿੰਦਾ ਚੱਲ ਬੱਸ ਕਰ, ਕਹਿੰਦਾ ਉੱਥੇ ਬੈਠ ਸੀਟ ਤੇ। ਤੇ ਮੈਂ ਏਦਾਂ ਬਹਿ ਗਈ ਸੀਟ ਤੇ। ਤਾਂ ਅਸੀਂ ਨਾ ਮਤਲਬ ਹੁਣ ਇਹਨਾਂ ਦੇ ਖੇਤਾਂ ਵੱਲ ਨੂੰ ਆ ਗਏ ਸੀਗੇ, ਮਤਲਬ ਕਿ ਉਹਨਾਂ ਦੇ ਖੂਹ ਵੱਲ ਨੂੰ ਜਾਣਾ ਸੀਗਾ ਅਸੀਂ। ਤੇ ਇਹਨੇ ਗੱਡੀ ਐਨ ਹੌਲੀ ਕਰ ਲਈ, ਕਹਿੰਦਾ ਬੱਸ, ਕਹਿੰਦਾ ਮੇਰੀਏ ਜਾਨੇ, ਕਹਿੰਦਾ ਹੁਣ ਆਪਾਂ ਖੂਹ ਤੇ ਕਹਿੰਦਾ ਬਿਨਾਂ ਕੱਪੜਿਆਂ ਤੋਂ ਜਾਣਾ, ਕਹਿੰਦਾ ਆਪਾਂ ਏਦਾਂ ਹੀ ਲਾਹੁਣੇ ਹੀ ਆ, ਕਹਿੰਦਾ ਹੁਣ ਕੱਪੜੇ। ਤੇ ਮੈਂ ਕਿਹਾ ਫੇਰ ਹੁਣ ਤੁਹਾਨੂੰ ਕੀ ਚਾਹੀਦਾ? ਕਹਿੰਦਾ ਸਲਵਾਰ ਖੋਲ੍ਹ ਦੇ ਆਪਣੀ, ਕਹਿੰਦਾ ਖੋਲ੍ਹ ਕੇ ਕਹਿੰਦਾ ਸਲਵਾਰ ਪਿੱਛੇ ਸੱਟ ਕਹਿੰਦਾ। ਤੇ ਮੈਂ ਕਿਹਾ ਹਾਏ, ਮੈਂ ਕਿਹਾ ਤੁਸੀਂ ਨਾ, ਮੈਂ ਕਿਹਾ ਤੁਸੀਂ ਸਬਰ ਨਹੀਂ ਕਰ ਸਕਦੇ? ਕਹਿੰਦਾ ਕਿਉਂ, ਸਬਰ ਕਾਹਦੀ ਕਰਨਾ? ਮੈਂ ਕਿਹਾ ਖੂਹ ਤੇ ਤੇ ਜਾ ਲੈਣ ਦਿਓ। ਲੈ ਕਹਿੰਦਾ ਖੂਹ ਤੇ ਆਪਣਾ ਹੀ ਹੈ, ਕਹਿੰਦਾ ਏਰੀਆ, ਹੁਣ ਟੈਨਸ਼ਨ ਨਾ ਲੈ, ਖੋਲ੍ਹ ਕਹਿੰਦਾ ਸਲਵਾਰ। ਤੇ ਬਸ ਫਿਰ ਮੈਂ ਗੱਡੀ 'ਚ ਬੈਠੀ ਬੈਠੀ ਖੋਲ੍ਹਣ ਲੱਗ ਪਈ ਆਪਣੀ ਸਲਵਾਰ ਤੇ ਲਾਹ ਕੇ ਮੈਂ ਪੈਰਾਂ 'ਚੋਂ ਕੱਢ ਕੇ ਮਾਰੀ ਪਿੱਛੇ ਤਾਂ ਮੇਰੇ ਗੂੜ੍ਹੇ ਚਿੱਟੇ ਪੱਟ ਤੇ ਮੇਰੀ ਚਾਟੀ ਵਰਗੀ ਡੋਸ ਤੇ ਸਾਈਡ ਤੋਂ ਐਨ ਪੂਰਾ ਗੋਰਾ ਚਿੱਟਾ ਮੇਰਾ ਸਰੀਰ ਦਿਖੇ ਤਾਂ ਮੇਰਾ ਯਾਰ ਪੂਰਾ ਖੁਸ਼। ਤੇ ਉਹਨੇ ਫਟਾਫਟ ਆਪਣਾ ਹੱਥ ਮੇਰੇ ਪੱਟਾਂ ਤੇ ਫੇਰਨ ਲੱਗ ਪਿਆ, ਚੁੰਡੀਆਂ ਵੱਢਣ ਲੱਗ ਪਿਆ। ਤੇ ਫਿਰ ਮੈਨੂੰ ਕਹਿੰਦਾ ਹਾਏ ਇੱਧਰ ਨੂੰ ਆ, ਕਹਿੰਦਾ ਹੋਰ। ਤੇ ਮੈਂ ਏਦਾਂ ਨਾ ਹੋਰ ਉਹਦੇ ਨੂੰ ਆਪਣੇ ਕਰਨ ਤੋਂ ਡੁੱਸ ਜਿਹੀ ਕਰਤੀ। ਤਾਂ ਵੇ ਬਾਇਨ ਮੇਰੇ ਹੱਥ ਉੱਤੇ ਫੇਰਨ ਲੱਗ ਪਿਆ ਤੇ ਕਹਿੰਦਾ ਆ ਜਾ ਯਾਰ, ਕਹਿੰਦਾ ਜਾਨ ਤੈਨੂੰ ਏਦਾਂ ਹੀ ਗੱਡੀ ਸਿਖਾਉਣੀ ਮੈਂ ਕਹਿੰਦਾ ਅੱਜ। ਤੇ ਮੈਂ ਕਿਹਾ ਲੈ, ਮੈਂ ਕਿਹਾ ਤੁਸੀਂ ਕੀ ਕਰਦੇ ਹੁੰਦੇ ਆ? ਕਹਿੰਦਾ ਲੈ, ਕਹਿੰਦਾ ਯਾਰ ਦਿਨ ਨੂੰ ਏਦਾਂ ਦੇ ਸਵਾਦ ਲੈ ਸਕਦੇ ਆ ਆਪਾਂ? ਮੈਂ ਕਿਹਾ ਉਦਾਂ ਲੈ ਤਾਂ ਨਹੀਂ ਸਕਦੇ। ਬਸ ਫਿਰ ਕਹਿੰਦਾ ਆ ਜਾ। ਤੇ ਹੁਣ ਮੇਰੇ ਕੱਲਾ ਜੈਂਪਰ ਪਾਇਆ ਹੋਇਆ ਤੇ ਥੱਲੇ ਉਹਦੀ ਕੁਛ ਨਹੀਂ ਪਾਇਆ ਹੋਇਆ, ਨਾ ਮੈਂ ਕੱਛੀ ਪਾਈ ਹੋਈ।